ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 435 ਤੋਂ ਲੈ ਕੇ 437 ਤੱਕ ਸਵਾਯ ਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਚੱਲਦੀ ਹੈ ਰਾਗ ਆਸਾ ਦੇ ਵਿੱਚ ਪਾਣੀ ਦਾ ਨਾ ਹੈ ਸ਼ਾਂਤ ਰਾਗ ਆਸਾ ਮਹੱਲਾ ਪਹਿਲਾ ਸ਼ਾਂਤ ਕਰ ਪਹਿਲਾ ੴ ਸਤਿਗੁਰ ਪ੍ਰਸਾਦਿ ਮਨ ਜੋ ਬਨ ਬਾਲੜੀਏ ਮੇਰਾ ਪਿਰ ਰਲਿਆ ਲਾਰਾਮ ਤਨ ਪਿਰ ਨਿਹੋਕਣਾ ਰਸਪ੍ਰੀਤ ਦਿਆਲਾ ਰਾਮ ਤਨ ਪਿਰ ਹੈ ਮੇਲਾ ਹੋਏ ਸੁਆਮੀ ਆਪ ਪ੍ਰਭ ਕਿਰਪਾ ਕਰੇ ਸੇ ਜਾ ਸੁਹਾਵੀ ਸੰਗ ਪਿਰਕੈ ਸਾਤ ਸਰ ਅਮਰਤ ਭਰੇ ਹਾਂਜੀ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਇਹ ਕਹਿੰਦੇ ਨੇ ਮਨ ਦ ਜੋਵਨ ਬਾਲੜੀ ਮੇਰਾ ਪਿਰ ਰਲੀਆਲਾ RAM ਹਾਂਜੀ ਸੰਗਤ ਜੀ ਆਪ ਨੂੰ ਸ਼ਾਇਦ ਯਾਦ ਹੋਵੇ ਜਾਂ ਨਾ ਪਿੱਛੇ ਜਦੋਂ ਆਪਾਂ ਇਹ ਮੁੰਦ ਸ਼ਬਦ ਆਇਆ ਸੀ ਨਾ ਅਪਾਇ ਦਾ ਇਹ ਅਰਥ ਕੀਤਾ ਸੀ ਕਿ ਵੀ ਮੁੰਦ ਉਸ ਜੀਵ ਇਸਤਰੀ ਨੂੰ ਕਹਿੰਦੇ ਨੇ ਜਿਹਦਾ ਅਦੇ ਮਿਲਾਪ ਅ ਪ੍ਰਮਾਤਮਾ ਨਾਲ ਨਹੀਂ ਹੋਇਆ ਪਰ ਇਹ ਜਿਹੜਾ ਮੁੰਦ ਸ਼ਬਦ ਗੁਰਗੰਥ ਸਾਹਿਬ ਜੀ ਵਿੱਚ ਵਰਤਿਆ ਹੈ ਗੁਰੂ ਸਹਿਬਾਨ ਨੇ ਇਹ ਕਿਸੇ ਵੀ ਜੀਵ ਇਸਤਰੀ ਲਈ ਹੈ ਇਹ ਮੁੰਦ ਸਿਰਫ ਉਹ ਜਿਹੜਾ ਸ਼ਬਦ ਵਰਤ ਰਹੇ ਨੇ ਉਹ ਜੀਵ ਇਸਤਰੀ ਦੀ ਵਰਤ ਰਹੇ ਨੇ ਚਾਹੇ ਉਹਦਾ ਜੇ ਮਿਲਾਪ ਹੋ ਗਿਆ ਪ੍ਰਮਾਤਮਾ ਨਾਲ ਚਾਹੇ ਨਹੀਂ ਹੋਇਆ ਮਤਲਬ ਇਸ ਦਾ ਇਹ ਜੀਵ ਇਸਤਰੀ ਲਈ ਵਰਤਿਆ ਗਿਆ ਮੁੰਦ ਸ਼ਬਦ ਨਾ ਇਹਦਾ ਕੋਈ ਇਹ ਨਹੀਂ ਹੈਗਾ ਕਿ ਉਹਦੇ ਲਈ ਵਰਤਿਆ ਜਿਹਦਾ ਮਿਲਾਪ ਨਹੀਂ ਹੋਇਆ ਜਾਂ ਮਿਲਾਪ ਹੋ ਗਿਆ ਇਹ ਜੀਵ ਇਸਤਰੀ ਨੂੰ ਕਿਹਾ ਮੁੰਦ ਮੁੰਦ ਜੋ ਬਨ ਬਾਲੜੀਏ ਮੇਰਾ ਪਿਰ ਰਲਿਆਲਾ ਰਾਮ ਕਹਿੰਦੇ ਉਹ ਜੀਵ ਇਸਤਰੀ ਜਿਹੜੀ ਅਜੇ ਕਹਿੰਦੇ ਜਗਿਆਸਤੂ ਅਵਸਥਾ ਵਿੱਚ ਹੈ ਜਿਹਨੂੰ ਅਜੇ ਤਾਂਗ ਸ਼ੁਰੂ ਹੋਈ ਹੈ ਪਰਮਾਤਮਾ ਨੂੰ ਮਿਲਣ ਦੀ ਉਹਨੂੰ ਜਗਿਆਸੂ ਕਹਿੰਦੇ ਨੇ ਉਸ ਜਗ੍ਹਾ ਆਸੂ ਨੂੰ ਕਹਿੰਦੇ ਨੇ ਜੀਵ ਇਸਤਰੀ ਉਹ ਕਹਿੰਦੇ ਵੀ ਜਿਹੜਾ ਮੇਰਾ ਇਹ ਪ੍ਰਮਾਤਮਾ ਪਤੀ ਆ ਬੜਾ ਆਨੰਦ ਦੇਣ ਵਾਲਾ ਹੈ ਕਹਿੰਦੇ ਤਨ ਪਿਰ ਨਿਹੋ ਕਣਾ ਰਸਪ੍ਰੀਤ ਦਿਆਲਾ ਰਾਮ ਕਹਿੰਦੇ ਵੀ ਜਦੋਂ ਪਰਮੇਸ਼ਰ ਪਤੀ ਦੇ ਨਾਲ ਜੀਵ ਇਸਤਰੀ ਦਾ ਪਿਆਰ ਵੱਧ ਜਾਂਦਾ ਫਿਰ ਕਹਿੰਦੇ ਜਿਹੜਾ ਪਰਮੇਸ਼ਰ ਪਤੀ ਆ ਬੜਾ ਦਿਆ ਦਿਆਲੂ ਹੁੰਦਾ ਕਹਿੰਦੇ ਜੀਵ ਇਸਤਰੀ ਕਹਿੰਦੇ ਜੀਵ ਇਸਤਰੀ ਦਾ ਪਰਮੇਸ਼ਰ ਪਤੀ ਦੇ ਨਾਲ ਉਦੋਂ ਹੀ ਮਿਲਾਪ ਹੁੰਦਾ ਜਦੋਂ ਪਰਮੇਸ਼ਰ ਆਪ ਕਿਰਪਾ ਕਰਦਾ ਫੇਰ ਕਹਿੰਦੇ ਜਦੋਂ ਜੀਵ ਇਸਤਰੀ ਦਾ ਮਿਲਾਪ ਪਰਮੇਸ਼ਰ ਦੇ ਨਾਲ ਹੋ ਜਾਂਦਾ ਕਹਿੰਦੇ ਉਹਦੇ ਜਿਹੜੇ 27 ਸਰ ਨੇ 27 ਸਰ ਕਹਿੰਦੇ ਨੇ ਪੰਜ ਗਿਆਨ ਇੰਦਰੇ ਛੇਵੀਂ ਬੁੱਧੀ ਸਤਵਮਾ ਮਨ ਕਹਿੰਦੇ ਫਿਰ ਇਹ ਸਾਰੇ ਹੀ ਕਹਿੰਦੇ ਪ੍ਰੇਮ ਰਸ ਨਾਲ ਭਰੇ ਰਹਿੰਦੇ ਨੇ ਅਮਰਤ ਦੇ ਨਾਲ ਭਰੇ ਰਹਿੰਦੇ ਨੇ ਕਹਿੰਦੇ ਉਹਦੀ ਹਿਰਦਾ ਰੂਪੀ ਸੇਜ ਬੜੀ ਸੁਹਾਵਣੀ ਬਣ ਜਾਂਦੀ ਆ ਕਰ ਦਿਆ ਮਿਆ ਦਿਆਲ ਸਾਚੇ ਸਬਦ ਮਿਲ ਗੁਣ ਗਾਵੋ ਨਾਨਕਾ ਹਰ ਵਰ ਦੇਖ ਵਿਗਸੀ ਮੁੰਦ ਮਨ ਉਮਾ ਹੋ ਕਹਿੰਦੇ ਹੈ ਦਿਆਲ ਸੱਚੇ ਪਰਮੇਸ਼ਰ ਜੀ ਸਾਡੇ ਤੇ ਦਇਆ ਕਰੋ ਵੀ ਅਸੀਂ ਤੁਹਾਡੇ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਗੁਣ ਗਾਈਏ ਫਿਰ ਨਾਨਕ ਜੀ ਕਹਿੰਦੇ ਨੇ ਜਦੋਂ ਜੀਵ ਇਸਤਰੀ ਦਾ ਮਿਲਾਪ ਹੁੰਦਾ ਪਰਮੇਸ਼ਰ ਪਤੀ ਦੇ ਨਾਲ ਫਿਰ ਆਪਣੇ ਮਨ ਦੇ ਵਿੱਚ ਬੜੀ ਖੁਸ਼ ਹੁੰਦੀ ਆ ਬੜੀ ਉਹ ਵਿਗਸਦੀ ਹੈਗੀ ਆ ਜਿਸ ਹੁਣ ਜੀਵ ਇਸਤਰੀ ਦਾ ਪਰਮੇਸ਼ਰ ਨਾਲ ਮਿਲਾਪ ਹੋ ਗਿਆ ਇਸ ਤੋਂ ਵੱਡੀ ਖੁਸ਼ੀ ਫਿਰ ਕਿਹੜੀ ਹੋ ਸਕਦੀ ਆ ਮਨ ਦੇ ਸਹਜ ਜਸ ਲੋਨੜੀਏ ਇੱਕ ਪ੍ਰੇਮ ਬੇਨੰਤੀ ਰਾਮ ਮੈਂ ਮਨ ਤਨ ਹਰ ਪਾਵੈ ਪ੍ਰਭ ਸੰਗਮ ਰਾਤੀ ਰਾਮ ਫਿਰ ਜਿਹੜੀ ਹੈਗੀ ਜੀਵ ਇਸਤਰੀ ਉਹ ਕਹਿੰਦੀ ਆ ਸੋਹਣੇ ਨੈਣਾ ਵਾਲੀ ਜੀਵ ਇਸਤਰੀ ਕਹਿ ਰਹੀ ਆ ਸਹਜ ਵਿੱਚ ਆ ਕੇ ਕਿਹੇ ਪਰਮੇਸ਼ਰ ਜੀ ਮੇਰੀ ਇਕ ਪ੍ਰੇਮ ਭਿਜੀ ਬੇਨਤੀ ਹੈ ਕਿ ਮੇਰੇ ਮਨ ਤੇ ਮੇਰੇ ਤਨ ਵਿੱਚ ਉਹ ਪਰਮਾਤਮਾ ਚੰਗਾ ਲੱਗ ਜਾਏ ਜਦੋਂ ਚੰਗਾ ਲੱਗ ਜਾਂਦਾ ਫਿਰ ਉਸ ਜੀਵ ਇਸਤਰੀ ਦਾ ਪ੍ਰੇਮ ਪਰਮਾਤਮਾ ਦੇ ਨਾਲ ਪੈ ਜਾਂਦਾ ਪ੍ਰਭ ਪ੍ਰੇਮ ਰਾਤੀ ਹਰ ਬੇਨਤੀ ਨਾਮ ਹਰ ਕੈ ਸੁਖ ਵਸੈ ਤੋ ਗੁਣ ਪਛਾਣਤਾ ਪ੍ਰਭ ਜਾਣੈ ਗੁਣ ਵਸ ਅਵਗਣ ਨਸੈ ਫੇ ਜਦੋਂ ਕਹਿੰਦੇ ਉਹ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੀ ਜਾਂਦੀ ਆ ਬੇਨਤੀ ਕਰਦੀ ਆ ਕਿ ਮੈਨੂੰ ਨਾਮ ਮਿਲੇ ਜਦੋਂ ਨਾਮ ਮਿਲਦਾ ਫਿਰ ਸੁਖੀ ਵਸਦੀ ਆ ਨਾਮ ਦੇ ਆਸਰੇ ਉਹਦੇ ਅੰਦਰ ਪਰਮਾਤਮਾ ਦੇ ਗੁਣ ਉਪਜਦੇ ਨੇ ਜਦੋਂ ਗੁਣ ਆ ਜਾਂਦੇ ਨੇ ਔਗਣ ਬਾਹਰ ਨਿਕਲਦੇ ਨੇ ਗੁਨਾਹਾਂ ਹੀ ਪਰਮਾਤਮਾ ਨਾਲ ਜਾਣ ਪਛਾਣ ਪੈਂਦੀ ਆ ਤੁਦ ਬਾਜ ਇੱਕ ਤਿਲ ਰਹਿਣਾ ਸਾਕਾਂ ਕਹਿਣ ਸੁਨਣ ਨਾ ਤੀਜੈ ਨਾਨਕਾ ਪ੍ਰਿਯੋ ਪ੍ਰਿਯੋ ਕਰ ਪੁਕਾਰੇ ਰਸਨ ਰਸਮਨ ਪੀਜੈ ਫਿਰ ਜੀਵ ਇਸਤਰੀ ਜੀ ਦਾ ਮਿਲਾਪ ਪਰਮੇਸ਼ਰ ਨਾਲ ਹੋ ਗਿਆ ਫਿਰ ਉਹ ਕਹਿੰਦੀ ਹੈ ਪਰਮੇਸ਼ਰ ਜੀ ਹੁਣ ਤੁਹਾਡੇ ਗੁਣ ਗਾਉਣ ਤੋਂ ਬਿਨਾ ਮੈਂ ਇੱਕ ਪਲ ਨਹੀਂ ਰਹਿ ਸਕਦੀ ਕੋਈ ਹੋਰ ਗੱਲਾਂ ਕਰਨ ਨੂੰ ਸੁਣਨ ਦੇ ਨਾਲ ਮੇਰੇ ਮਨ ਨੂੰ ਧੀਰਜ ਨਹੀਂ ਪੈਂਦਾ ਫਿਰ ਕਹਿੰਦੇ ਉਹਦੀ ਰਸਨਾ ਪਰਮਾਤਮਾ ਦੇ ਪ੍ਰੇਮ ਰਸ ਨਾਲ ਰਸੀ ਹੁੰਦੀ ਆ ਮਨ ਭਿੱਜਿਆ ਹੁੰਦਾ ਪ੍ਰੇਮ ਵਿੱਚ ਫਿਰ ਉਹ ਹਮੇਸ਼ਾ ਬੜੇ ਪ੍ਰੇਮ ਨਾਲ ਪਰਮਾਤਮਾ ਦੇ ਗੁਣ ਗਾਉਂਦੀ ਆ ਸਖਿਓ ਸਹੇ ਲੜਿਓ ਮੇਰਾ ਪਿਰਵਣ ਜਾ ਰਾਮ ਸਖਿਓ ਸਹੇ ਲੜਿਓ ਮੇਰਾ ਪਿਰਵਣ ਜਾ ਰਾਮ ਹਰ ਨਾਮੋ ਬਨੰਜੜਿਆ ਰਸਮੋਲ ਅਪਾਰਾ ਰਾਮ ਕਹੰਦੇ ਹੈ ਮੇਰੀਓ ਸਤਸੰਗੀ ਸਖਿਓ ਜਿਹੜਾ ਮੇਰਾ ਪਰਮੇਸ਼ਰ ਪਤੀ ਆ ਉਹ ਨਾਮ ਦਾ ਵਪਾਰ ਕਰਨ ਵਾਲਾ ਕਹਿੰਦੇ ਜਿਨੇ ਕਹਿੰਦੇ ਉਹਦੇ ਨਾਮ ਦਾ ਵਪਾਰ ਕੀਤਾ ਉਹਦਾ ਕਹਿੰਦੇ ਰਸ ਦਾ ਉਹਦੇ ਨਾਮ ਦੇ ਰਸ ਦਾ ਮੁੱਲ ਨਹੀਂ ਪਾਇਆ ਜਾ ਸਕਦਾ ਉਹ ਬੜਾ ਅਮੋਲਕ ਆ ਉਹਦਾ ਨਾਮ ਰਸ ਕਹਿੰਦੇ ਮੋਲ ਅਮੋਲੋ ਸੱਚ ਕਰ ਟੋਲੋ ਪ੍ਰਭ ਪਾਵੈ ਤਾਂ ਮੁੰਦੇ ਪਲੀ ਇੱਕ ਸੰਗ ਹਰ ਕੈ ਕਰੈ ਰਲੀਆਂ ਹਉ ਪੁਕਾਰੀ ਦਰਖਲੀ ਕਹਿੰਦੇ ਉਹ ਪਰਮੇਸ਼ਰ ਦਾ ਮੁੱਲ ਨਹੀਂ ਪਾਇਆ ਜਾ ਸਕਦਾ ਉਹਨੂੰ ਸੱਚੇ ਨੂੰ ਕਹਿੰਦੇ ਆਪਣੇ ਘਰ ਦੇ ਵਿੱਚ ਹੀ ਲੱਭੋ ਕਹਿੰਦੇ ਹਿਰਦੇ ਘਰ ਦੇ ਵਿੱਚ ਲੱਭੋ ਕਹਿੰਦੇ ਉਸ ਢੋਲ ਨੂੰ ਪ੍ਰਮਾਤਮਾ ਨੂੰ ਕਹਿੰਦੇ ਕਹਿੰਦੇ ਜਿਹੜੀ ਜੀਵ ਇਸਤਰੀ ਪ੍ਰਮਾਤਮਾ ਨੂੰ ਚੰਗੀ ਲੱਗ ਜਾਂਦੀ ਆ ਉਹੀ ਚੰਗੀ ਹੈ ਕਹਿੰਦੇ ਇੱਕ ਪਰਮੇਸ਼ਰ ਦੇ ਨਾਲ ਮਿਲਾਪ ਦਾ ਆਨੰਦ ਮਾਣ ਰਹੀਆਂ ਨੇ ਪਰ ਕਹਿੰਦੇ ਮੈਂ ਅਜੇ ਕਹਿੰਦੀ ਉਹਦੇ ਦਰ ਤੇ ਖੜੀ ਬੇਨਤੀ ਕਰ ਰਹੀਆਂ ਆ ਉਹਦੇ ਮਿਲਾਪ ਲਈ ਕਾਰਨ ਕਰਨ ਸਮਰਾਥ ਸ੍ਰੀ ਤਰ ਆਪਕਾਰਜਸਾਰ ਏ ਨਾਨਕ ਨਦਰੀ ਤਨ ਸੋਹਗਣ ਸਬਦ ਅਬ ਸਦਾ ਰੇ ਕਹਦੇ ਉਹ ਪਰਮੇਸ਼ਰ ਸਭ ਕੁਝ ਆਪ ਕਰਨਕਾਰਨਾ ਕਿਸੇ ਜੀਵ ਦਾ ਜਿਹੜੇ ਮਿਲਾਪ ਦਾ ਸੁਭਾਅ ਬਣਾਉਣਾ ਉਹ ਵੀ ਪਰਮੇਸ਼ਰ ਆਪ ਹੀ ਬਣਾਉਂਦਾ ਕਹਿੰਦੇ ਫਿਰ ਨਾਨਕ ਜੀ ਕਹਿੰਦੇ ਨੇ ਜਦੋਂ ਪਰਮੇਸ਼ਰ ਦੀ ਮਿਹਰ ਦੀ ਨਜ਼ਰ ਹੁੰਦੀ ਆ ਤਾਂ ਉਹ ਜੀਵ ਇਸਤਰੀ ਸੁਹਾਗਣ ਬਣ ਜਾਂਦੀ ਆ ਜਿਹੜੀ ਗੁਰੂ ਦੇ ਸ਼ਬਦ ਰਾਹੀਂ ਆਪਣੇ ਅੰਤੇ ਕਰਨ ਨੂੰ ਸੰਵਾਰ ਲੈਂਦੀ ਆ ਉਹਦੇ ਨਾਮ ਦੇ ਨਾਲ ਆਤਮਿਕ ਜੀਵਨ ਸੋਹਣਾ ਬਣਾ ਲੈਂਦੀ ਆ ਹਮ ਕਰ ਸਾਚਾ ਸੋਹੇ ਲੜਾ ਪ੍ਰਭ ਆਈ ੜੇ ਮੀ ਤਾਰਾਮ ਰਾਵੇ ਰੰਗ ਰਤੜਿਆ ਮਨ ਲੀੜਾ ਦਿੱਤਾ ਰਾਮ ਜਿਸ ਜੀਵ ਦੇ ਕਹਿੰਦੇ ਹਿਰਦੇ ਘਰ ਵਿੱਚ ਪਰਮਾਤਮਾ ਵਸ ਜਾਂਦਾ ਉਸ ਦੇ ਉਸ ਦੇ ਹਿਰਦੇ ਘਰ ਦੇ ਵਿੱਚ ਫਿਰ ਸੋਹਣੇ ਖੁਸ਼ੀ ਦੇ ਪਰਮਾਤਮਾ ਦੇ ਗੁਣਾ ਦੇ ਗੀਤ ਚੱਲਦੇ ਨੇ ਕਹਿੰਦੇ ਇਸ ਤਰ੍ਹਾਂ ਫਿਰ ਜੋ ਜੀਵ ਇਸਤਰੀ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੀ ਜਾਂਦੀ ਹੈ ਫਿਰ ਪਰਮੇਸ਼ਰ ਨੂੰ ਵੀ ਚੰਗੀ ਲੱਗਦੀ ਆ ਫਿਰ ਕਹਿੰਦੇ ਜੀਵ ਇਸਤਰੀ ਆਪਣਾ ਮਨ ਪਰਮੇਸ਼ਰ ਨੂੰ ਦਿੰਦੀ ਆ ਇਹਦੇ ਇਵਜ਼ ਦੇ ਵਿੱਚ ਪਰਮੇਸ਼ਰ ਆਪਣਾ ਨਾਮਦਾਨ ਜੀਵ ਇਸਤਰੀ ਨੂੰ ਦਿੰਦੇ ਨੇ ਆਪਣਾ ਮਨ ਦਿਆ ਹਰ ਵਾਰ ਲੀਆ ਜਿਉਂ ਪਾਵੇ ਤਿਉਂ 라ਵੇ ਤਨ ਮਨ ਪਿਰ ਆਗੈ ਸ਼ਬਦ ਸੁਪਾਗੈ ਕਰ ਅਮਰਤ ਫਲ ਪਾਵੇ ਕਹਿੰਦੇ ਜੀ ਵਿਸਤਰੀ ਆਪਣਾ ਮਨ ਅਰਪਣ ਕਰਕੇ ਹਰੀਵਰ ਨੂੰ ਪਾ ਲੈਂਦੀ ਹੈ ਫਿਰ ਕਹਿੰਦੇ ਜਿਸ ਤਰ੍ਹਾਂ ਪਰਮੇਸ਼ਰ ਨੂੰ ਪੌਂਦਾ ਹੈ ਉਸ ਤਰ੍ਹਾਂ ਦਾ ਮਿਲਾਪ ਜੀ ਵਿਸਤਰੀ ਨੂੰ ਬਖਸ਼ਦਾ ਹੈ ਜੀਵ ਇਸ ਤਰੀਕਾ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀ ਆਪਣੇ ਹਿਰਦੇ ਨੂੰ ਸੋਨਾ ਬਣਾਉਂਦੀ ਆ ਆਪਣਾ ਤਨਮਨ ਪਰਮੇਸ਼ਰ ਦੇ ਅੱਗੇ ਅਰਪਣ ਕਰਦੀ ਆ ਫਿਰ ਉਹਦਾ ਅਮਰਤ ਰੂਪੀ ਨਾਮ ਫਲ ਪਾ ਲੈਂਦੀ ਆ ਬੁੱਧ ਪਾਠ ਨਾ ਪਾਈਏ ਬੋਹ ਚਤ ਰਾਈਏ ਪਾਏ ਮਿਲੇ ਮਨ ਪਾਣੇ ਨਾਨਕ ਠਾਕੁਰ ਮੀਤ ਹਮਾਰੇ ਹਮ ਨਾਹੀ ਲੋਕਾਣੇ ਕਹਿੰਦੇ ਉਹ ਪਰਮੇਸ਼ਰ ਨੂੰ ਕਿਸੇ ਅਕਲ ਨਾਲ ਕਿਸੇ ਖਾਸ ਤਰ੍ਹਾਂ ਦੇ ਪਾਠ ਨਾਲ ਚਿਤਰਾਇਆਂ ਨਾਲ ਨਹੀਂ ਪਾਇਆ ਜਾ ਸਕਦਾ ਜਦੋਂ ਜੀਵ ਇਸਤਰੀ ਪਰਮੇਸ਼ਰ ਦੇ ਮਨ ਵਿੱਚ ਪਾ ਜਾਂਦੀ ਆ ਫਿਰ ਜੀਵ ਇਸਤਰੀ ਨੂੰ ਪਰਮੇਸ਼ਰ ਦਾ ਮਿਲਾਪ ਹੁੰਦਾ ਨਾਨਕ ਜੀ ਕਹਿੰਦੇ ਨੇ ਉਹ ਪਰਮੇਸ਼ਰ ਸਾਡਾ ਮਿੱਤਰ ਹੈ ਸਾਡੇ ਲਈ ਉਹ ਬੇਗਾਨਾ ਨਹੀਂ ਆ ਸਾ ਮਹੱਲਾ ਪਹਿਲਾ ਅਨਹਦੋ ਅਨਹਦ ਵਾਜੈ रुण चुਣਕਾਰੇ RAM ਮੇਰਾ ਮਨੋ ਮੇਰਾ ਮਨ ਰਾਤਾ ਲਾਲ ਪਿਆਰੇ RAM ਹਾਂਜੀ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਜਿਸ ਜੀਵ ਇਸਤਰੀ ਦਾ ਮਨ ਪਰਮੇਸ਼ਰ ਦੇ ਪਿਆਰ ਦੇ ਵਿੱਚ ਰੰਗਿਆ ਜਾਂਦਾ ਕਹਿੰਦੇ ਉਸ ਪਰਮੇਸ਼ਰ ਦੇ ਨਾਲ ਜਿਹੜਾ ਬਹੁਤ ਹੀ ਪਿਆਰਾ ਹੈ ਉਹਦੇ ਅੰਦਰ ਫਿਰ ਕਹਿੰਦੇ ਇਸ ਤਰ੍ਹਾਂ ਇੱਕ ਰਸ ਇੱਕ ਸਾਰ ਇਦਾਂ ਵਾਜੇ ਵੱਜਦੇ ਨੇ ਜਿਵੇਂ ਘੁੰਗਰੂਆਂ ਦੀ ਝਾਂਜਰਾਂ ਦੀ ਸ਼ੈਣਿਆਂ ਦੀ ਆਵਾਜ਼ ਆਉਂਦੀ ਹੁੰਦੀ ਹੈ ਇਸ ਤਰ੍ਹਾਂ ਦੇ ਅੰਦਰ ਆਨੰਦ ਵੱਜ ਜਾਂਦਾ ਹੈ ਵਾਹਿਗੁਰੂ ਜੀ ਵਾਹਿਗੁਰੂ ਆਨੰਦ ਇਹਨਾਂ ਰਾਤਾ ਮਨ ਬੈ ਰਾਗੀ ਸੁਣ ਮੰਡਲ ਕਰ ਪਾਇਆ ਆਦ ਪੁਰਖ ਅપરੰਪਰ ਪਿਆਰਾ ਸਤਗੁਰ ਅਲਖ ਲਖਾਇਆ ਉਹ ਜੀਵ ਕਹਿੰਦੇ ਫੇਜੀ ਦੇ ਅੰਦਰ ਪਰਮਾਤਮਾ ਦੇ ਪ੍ਰੇਮ ਦੇ ਵਾਜੇ ਵੱਜਦੇ ਨੇ ਉਹਦਾ ਮਨ ਹਰ ਵਕਤ ਉਸ ਪ੍ਰੇਮ ਰੰਗ ਵਿੱਚ ਰੰਗਿਆ ਰਹਿੰਦਾ ਪਰਮਾਤਮਾ ਦੇ ਉਹ ਬੜੇ ਉੱਚੇ ਆਤਮਿਕ ਮੰਡਲਾਂ 'ਚ ਪਹੁੰਚ ਜਾਂਦਾ ਜਿਨੇ ਪਰਮੇਸ਼ਰ ਨੂੰ ਆਪਣੇ ਹਿਰਦੇ ਘਰ ਵਿੱਚ ਪਾ ਲਿਆ ਕਹਿੰਦੇ ਉਹ ਪਰਮੇਸ਼ਰ ਜਿਹਦੇ ਤੱਕ ਸਾਡੀ ਪਹੁੰਚ ਨਹੀਂ ਹੈ ਉਨੂੰ ਉਹਦਾ ਦੀਦਾਰ ਗੁਰੂ ਨੇ ਕਰਵਾ ਦਿੱਤਾ ਜੋ ਅਦ੍ਰਿਸ਼ਟ ਪਰਮੇਸ਼ਰ ਹੈ ਆਸਨ ਬੈਸਨ ਥਿਰ ਨਾਰਾਇਣ ਤਿਤ ਮਨ ਰਾਤਾ ਵਿਚਾਰੇ ਨਾਨਕ ਨਾਮ ਰਤੇ ਬੈ ਰਾਗੀ ਅਨਹਦ रुण चुਣਕਾਰੇ ਕਹਿੰਦੇ ਉਹ ਪਰਮੇਸ਼ਰ ਜਿਹਦਾ ਤਖਤ ਹਮੇਸ਼ਾ ਰਹਿਣ ਵਾਲਾ ਹੈ ਜਿਦਾ ਤਖਤ ਅਟੱਲ ਹੈ ਕਹਿੰਦੇ ਉਹ ਪਰਮੇਸ਼ਰ ਜਿਹਦੇ ਸ਼ਹਿਰ ਨੂੰ ਕਿਵੇਂ ਪਹੁੰਚੀ ਇਹ ਸਾਨੂੰ ਪਤਾ ਨਹੀਂ ਹੈ ਕਹਿੰਦੇ ਉਹ ਗੁਰੂ ਦੇ ਸ਼ਬਦ ਦੇ ਰਾਹੀ ਗੁਰੂ ਦੇ ਸ਼ਬਦ ਦੇ ਰਾਹੀ ਕਹਿੰਦੇ ਜਦੋਂ ਚੰਗੇ ਗੁਣ ਆ ਜਾਂਦੇ ਨੇ ਫਿਰ ਉਸ ਪਰਮੇਸ਼ਰ ਤੱਕ ਪਹੁੰਚ ਹੁੰਦੀ ਆ ਸੱਚ ਸਬਦ ਕਮਾਈਏ ਨਿਜ ਕਰ ਜਾਈਏ ਪਾਈਏ ਗੁਣੀ ਨਿਧਾਨਾ ਤੇ ਤਸਾਖਾ ਮੂਲ ਪਤ ਨਹੀਂ ਡਾਲੀ ਸਿਰ ਸਭਨਾ ਪ੍ਰਦਾਨਾ ਕਹਿੰਦੇ ਜਦੋਂ ਗੁਰੂ ਦੇ ਸ਼ਬਦ ਦੇ ਰਾਹੀ ਪਰਮੇਸ਼ਰ ਦੇ ਨਾਮ ਦੀ ਕਮਾਈ ਕਰੀਦੀ ਆ ਫਿਰ ਆਪਣੇ ਨਿੱਜ ਦੇ ਘਰ ਪਹੁੰਚ ਜਾਈਦਾ ਫਿਰ ਉਸ ਪਰਮੇਸ਼ਰ ਦਾ ਅਨੁਭਵ ਹੋ ਜਾਂਦਾ ਉਹ ਪਰਮੇਸ਼ਰ ਕਹਿੰਦੇ ਵੀ ਜਿਹੜਾ ਸਾਡੇ ਸਾਰਿਆਂ ਦੇ ਸਿਰ ਤੇ ਪ੍ਰਧਾਨ ਹੈ ਜਦੋਂ ਕਹਿੰਦੇ ਉਸ ਪਰਮੇਸ਼ਰ ਦਾ ਆਸਰਾ ਲੱਭ ਜਾਂਦਾ ਨਾ ਫਿਰ ਜਿਹੜੀਆਂ ਇਹ ਪਰਮੇਸ਼ਰ ਦੀਆਂ ਬਣਾਈਆਂ ਹੋਈਆਂ ਟਾਲੀਆਂ ਟਾਣੀਆਂ ਜੜਾਂ ਪੱਤ ਨੇ ਨਾ ਵੀ ਸੰਸਾਰ ਦੀ ਹੋਰ ਜਿਹੜਾ ਜਗਤ ਆ ਸਾਨੂੰ ਫਿਰ ਉਹਦੇ ਆਸਰੇ ਦੀ ਲੋੜ ਨਹੀਂ ਰਹਿੰਦੀ ਜਦੋਂ ਉਹਦਾ ਆਸਰਾ ਮਿਲ ਗਿਆ ਜਿਹਦਾ ਆਸਰਾ ਸਾਰਿਆਂ ਨੂੰ ਹੀ ਆ ਜਪ ਤਪ ਕਰ ਕਰ ਸੰਜਮ ਥਾਕੀ ਹਟ ਨਿਗ ਰਹਿ ਨਹੀਂ ਪਾਈਏ ਨਾਨਕ ਸਹਿਜ ਮਿਲੇ ਜਗ ਜੀਵਨ ਸਤਗੁਰੂ ਬੂਝ ਬੁਝਾਈਐ ਕਹਿੰਦੇ ਕੋਈ ਜਾਪ ਤਾਪ ਜਾਂ ਕੋਈ ਹੱਥ ਕਰਮ ਕਰਕੇ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ ਕਹਿੰਦੇ ਜਦੋਂ ਸਤਗੁਰ ਦੇ ਰਾਹੀ ਜੀਵ ਨੂੰ ਜੀਵਨ ਦੀ ਅਸਲੀਅਤ ਸਮਝ ਆਉਂਦੀ ਆ ਉਹ ਸਹਿਜ ਵਿੱਚ ਟਿਕਦਾ ਫੇਰ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਆ ਗੁਰੂ ਸਾਗਰੋ ਰਤਨਾਗਰ ਤਿਤ ਰਤਨ ਕਣੇ ਰੇ ਰਾਮ ਕਰਮਜਨੋ ਸਤਸਰੇ ਮਨ ਨਿਰਮਲ ਮੇਰੇ ਰਾਮ ਕਹਿੰਦੇ ਜਿਹੜਾ ਗੁਰੂ ਆ ਨਾ ਜਿਸ ਤਰ੍ਹਾਂ ਆਪਾਂ ਕਹੀਏ ਹੁਣ ਅੱਜ ਦੇ ਯੁੱਗ ਵਿੱਚ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਇਹ ਕਹਿੰਦੇ ਰਤਨਾ ਦੇ ਭੰਡਾਰ ਨੇ ਗੁਣਾ ਦੇ ਭੰਡਾਰ ਨੇ ਹੁਣ ਜੋ ਸਿੱਖਿਆ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਦੀ ਆ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਮਿਲ ਰਹੀ ਆ ਨਾ ਪਰਮੇਸ਼ਰ ਬਾਰੇ ਕਿ ਪਰਮੇਸ਼ਰ ਕਿਵੇਂ ਦਾ ਕਿੱਥੇ ਰਹਿੰਦਾ ਕਿਵੇਂ ਪਾਇਆ ਜਾ ਸਕਦਾ ਇਹ ਸਭ ਕੁਝ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਪਤਾ ਲੱਗਦਾ ਸਾਰੇ ਸਮਝਾਉਣ ਵਾਲੇ ਵੀ ਜਿਹੜੇ ਕੋਈ ਮਹਾਪੁਰਖ ਨੇ ਸੰਤ ਨੇ ਉਪਦੇਸ਼ ਦਿੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਤੁਕਾਂ ਤੋਂ ਸਮਝਾਉਂਦੇ ਨੇ ਸਮਝਿਆ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਤੁਕਾਂ ਤੋਂ ਹੀ ਸਾਨੂੰ ਲੱਗਦੀ ਆ ਕਿਤੇ ਬਾਹਰੋਂ ਨਹੀਂ ਲੱਗਦੀ ਹੈ ਇਹ ਜਿਹਦੇ ਕਹਿੰਦੇ ਸਤਗੁਰਾ ਗੁਣਾ ਦਾ ਗੁਣਾ ਦੇ ਖਜ਼ਾਨਿਆਂ ਨਾਲ ਭਰਿਆ ਹੋਇਆ ਜਵਾਹਰਾਂ ਨਾਲ ਭਰਿਆ ਹੋਇਆ ਹੈ ਪ੍ਰਮਾਤਮਾ ਦੇ ਗੁਣਾ ਬਾਰੇ ਸਾਨੂੰ ਦੱਸ ਰਿਹਾ ਇਹਦੇ ਲਾੜ ਲੱਗੇ ਆਂ ਹੀ ਸਾਰੀ ਗੱਲ ਬਣਨੀ ਆ ਕਿਸੇ ਇੱਕ ਵਿਅਕਤੀ ਦੇ ਲੜ ਲੱਗਿਆ ਗੱਲ ਨਹੀਂ ਪਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਦੋਂ ਸਿੱਖਿਆ ਤੇ ਮਨ ਭਿੱਜ ਗਿਆ ਨਾ ਫਿਰ ਉਸ ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਪੈਣੀ ਆ ਵਾਹਿਗੁਰੂ ਜੀ ਵਾਹਿਗੁਰੂ ਜੀ ਫਿਰ ਕਹਿੰਦੇ ਜਦੋਂ ਗੁਰੂ ਦੀ ਸਿੱਖਿਆ ਮਿਲਦੀ ਆ ਉਹ ਗੁਰੂ ਜੋ ਰਤਨਾ ਨਾਲ ਭਰਪੂਰ ਆ ਕਹਿੰਦੇ ਫਿਰ ਕਹਿੰਦੇ ਜਿਹੜੇ ਮੇਰੇ ਸੱਤੇ ਹੀ ਸਰ ਨੇ ਪੰਜ ਗਿਆਨ ਇੰਦਰੇ ਬੁੱਧੀ ਤੇ ਮਨ ਫیرے ਹੀ ਕਹਿੰਦੇ ਉਹਦੇ ਗੁਰੂ ਦੇ ਸ਼ਬਦ ਵਿੱਚ ਇਸ਼ਨਾਨ ਕਰਕੇ ਮੇਰਾ ਮਨ ਨਿਰਮਲ ਹੋ ਗਿਆ ਨਿਰਮਲ ਜਲ ਨਾਏ ਜਾ ਪ੍ਰਭ ਪਾਏ ਪੰਜ ਮਿਲੇ ਵਿਚਾਰੇ ਕਾਮ ਕrod ਕਪਟ ਵਿਖਿਆ ਤਜ ਸਚ ਨਾਮ ਉਰਧਾਰੇ ਫੇਰ ਜਦੋਂ ਕਹਿੰਦੇ ਜੀਵ ਗੁਰੂ ਦੀ ਦੱਸੀ ਸਿੱਖਿਆ ਦੇ ਵਿੱਚ ਇਸ਼ਨਾਨ ਕਰਦਾ ਹੈ ਉਸ ਨਿਰਮਲ ਜਲ ਦੇ ਵਿੱਚ ਇਸ਼ਨਾਨ ਕਰਦਾ ਹੈ ਉਦੋਂ ਹੀ ਕਰਦਾ ਜਦੋਂ ਪਰਮੇਸ਼ਰ ਨੂੰ ਚੰਗਾ ਲੱਗਦਾ ਫੇਰ ਕਹਿੰਦੇ ਇਹਦੇ ਵਿੱਚ ਪੰਜੇ ਗੁਣ ਸਤ ਸੰਤੋਖ ਦਇਆ ਧਰਮ ਧੀਰਜ ਆ ਜਾਂਦੇ ਨੇ ਫਿਰ ਇਹ ਜਦੋਂ ਉਹ ਗੁਰੂ ਦੇ ਦੱਸੇ ਹੋਏ ਨਾਮ ਦੀ ਕਮਾਈ ਕਰਦਾ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਟਿਕਾਉਂਦਾ ਫਿਰ ਦੇ ਅੰਦਰੋਂ ਕਾਮ, ਕ੍ਰੋਧ, ਕਪਟ, ਮਾਇਆ ਦਾ ਵਿਕਾਰ ਸਭ ਕੁਝ ਅੰਦਰੋਂ ਨਿਕਲ ਜਾਂਦਾ। ਹਉ ਮੈਂ ਲੋਭ ਲਹਿਰ ਲਬ ਥਾਕੇ ਪਾਏ ਦੀਨ ਦੇ ਆਲਾ। ਨਾਨਕ ਗੁਰ ਸਮਾਨ ਤੀਰਥ ਨਹੀਂ ਕੋਈ ਸਾਚੇ ਗੁਰ ਗੋਪਾਲਾ। ਜਦੋਂ ਕਹਿੰਦੇ ਫਿਰ ਜੀਵ ਨੂੰ ਨਾਮ ਦੀ ਕਮਾਈ ਕਰਿਆਂ ਵਿਕਾਰ ਅੰਦਰੋਂ ਖਤਮ ਹੋ ਗਏ ਉਹਦੇ ਅੰਦਰੋਂ ਫਿਰ ਹਉਮੈ ਲੋਭ ਇਹ ਸਭ ਕੁਝ ਵੀ ਖਤਮ ਹੋ ਜਾਂਦਾ ਪਰਮੇਸ਼ਰ ਜੋ ਪਾ ਲਿਆ ਇਹ ਨਾਨਕ ਜੀ ਕਹਿੰਦੇ ਨੇ ਗੁਰੂ ਸਮਾਨ ਕੋਈ ਤੀਰਥ ਨਹੀਂ ਹੈ ਗੁਰੂ ਹਮੇਸ਼ਾ ਪਰਮੇਸ਼ਰ ਦਾ ਸਰੂਪ ਹੈ ਉਸ ਗੁਰੂ ਸਰੂਪ तीरथ ਵਿੱਚ ਜਦੋਂ ਅਸੀਂ ਆਪਣੇ ਮਨ ਦਾ ਇਸ਼ਨਾਨ ਕਰਾ ਲੈਂਦੇ ਆ ਨਾ ਫਿਰ ਮਨ ਨਿਰਮਲ ਹੋ ਜਾਂਦਾ ਪਰਮੇਸ਼ਰ ਦੇ ਗੁਣ ਆਉਂਦੇ ਨੇ ਪਰਮੇਸ਼ਰ ਦੇ ਗੁਣਾ ਦੀ ਸਿਫਤ ਸਲਾਹ ਹੁੰਦੀ ਆ ਨਾਮ ਦੀ ਕਮਾਈ ਹੁੰਦੀ ਆ ਗੁਰ ਸਮਾਨ ਤੀਰਥ ਨਹੀਂ ਕੋਏ ਸਾਚੇ ਗੁਰ ਗੋਪਾਲਾ ਹਉ ਬਨ ਬਨੋ ਦੇਖ ਰਹੀ ਤ੍ਰਿੰਨ ਦੇਖ ਸਬਾਇਆ ਰਾਮ ਤੇਰ ਪਵਣੋ ਤੁਝੇ ਕੀਆ ਸਭ ਜਗਤ ਸਬਾਇਆ ਰਾਮ ਕਹਿੰਦੇ ਮੈਂ ਬਨ ਤ੍ਰੇਣ ਸਭ ਕੁਛ ਦੇਖਿਆ ਕਹਿੰਦੇ ਸਭ ਨੂੰ ਬਣਾਉਣ ਵਾਲਾ ਤੇ ਸਭ ਵਿੱਚ ਵਿਆਪਕ ਉਹ ਪਰਮਾਤਮਾ ਹੈ ਕਹਿੰਦੇ ਉਸ ਪਰਮਾਤਮਾ ਨੇ ਤਿੰਨੇ ਭਵਨ ਬਣਾਏ ਨੇ ਤੇ ਸਾਰਿਆਂ ਦੇ ਵਿੱਚ ਵਿਆਪਕ ਹੈ ਆਪ ਜਿਸ ਤਰ੍ਹਾਂ ਮਸਕੀਨ ਜੀ ਕਹਿੰਦੇ ਹੁੰਦੇ ਸੀ ਨਾ ਕਿ কুমਿਹਾਰ ਕੜਾ ਬਣਾਉਂਦਾ ਮਤਲਬ ਭਾਂਡੇ ਬਣਾਉਂਦਾ ਪਰ ਭਾਂਡਿਆਂ ਦੇ ਵਿੱਚ ਆਪ ਸਮਾ ਨਹੀਂ ਜਾਂਦਾ ਪਰ ਪਰਮੇਸ਼ਰ ਨੇ ਆਪਣਾ ਜਗਤ ਬਣਾਇਆ ਪਰ ਜਗਤ ਦੇ ਵਿੱਚ ਆਪ ਸਮਾ ਗਿਆ ਵਾਹਿਗੁਰੂ ਜੀ ਵਾਹਿਗੁਰੂ ਜੀ ਤੇਰਾ ਸਭ ਕੀਆ ਤੂੰ ਥਿਰ ਥੀਆ ਤੁਦ ਸਮਾਨ ਕੋ ਨਹੀਂ ਤੂੰ ਦਾਤਾ ਸਭ ਜਾਚਕ ਤੇਰੇ ਤੁੱਦ ਬਿਨ ਕਿਸ ਸਾਲਾਹੀ ਕਹਿੰਦੇ ਹੈ ਪਰਮੇਸ਼ਰ ਤੂੰ ਸਭ ਕੁਝ ਬਣਾਇਆ ਸਾਰਾ ਜਗਤ ਤੂੰ ਬਣਾਇਆ ਪਰ ਕਹਿੰਦੇ ਜਿਹੜਾ ਜਗਤ ਆ ਇਹ ਬਿਨ ਸੰਹਾਰ ਆ ਤੂੰ ਅਟਲ ਹੈ ਤੇਰੇ ਬਰਾਬਰ ਦਾ ਹੋਰ ਕੋਈ ਨਹੀਂ ਤੇਰੇ ਵਰਗਾ ਸਾਰੇ ਤੇਤੋਂ ਕਹਿੰਦੇ ਮੰਗਣ ਵਾਲੇ ਨੇ ਇੱਕ ਤੂੰ ਦਾਤਾ ਦੇਣ ਵਾਲਾ ਹੈ ਤੇਰੇ ਵਰਗਾ ਜਦੋਂ ਕੋਈ ਹੋਰ ਹੈ ਨਹੀਂ ਤਾਂ ਫਿਰ ਮੈਂ ਕਿਹਦੀ ਸਿਫਤ ਸਲਾਹ ਕਰਾਂ ਫਿਰ ਇਕ ਤੇਰੀ ਸਿਫਤ ਸਲਾਹੀ ਕਰਾਂ ਨਾ ਅਣ ਮੰਗੇ ਆਦਾਨ ਦੀਜੈ ਦਾਤੇ ਤੇਰੀ ਭਗਤ ਪਰੇ ਪੰਡਾਰਾ RAM ਨਾਮ ਬਿਨ ਮੁਕਤ ਨਾ ਹੋਈ ਨਾਨਕ ਕਹਿ ਵਿਚਾਰਾ ਆ ਨ ਮੰਗਿਆ দান ਦੀ ਜੈ ਦਾਤੇ ਤੇਰੀ ਪਗਤ ਪਰੇ ਪੰਡਾਰਾ RAM ਨਾਮ ਬਿਨ ਮੁਕਤ ਨਾ ਹੋਈ ਨਾਨਕ ਕਹੇ ਵਿਚਾਰਾ ਕਹਿੰਦੇ ਹੈ ਪਰਮੇਸ਼ਰ ਜੀ ਤੂੰ ਬਿਨ ਮੰਗਿਆ ਸਾਨੂੰ ਦਾਤਾਂ ਦੇ ਰਿਆ ਹੈ ਤੇਰੇ ਖਜ਼ਾਨੇ ਤੇਰੀ ਭਗਤੀ ਦੇ ਨਾਲ ਭਰਪੂਰ ਨੇ ਕਹਿੰਦੇ ਹੇ ਨਾਨਕ ਜੀ ਕਹਿੰਦੇ ਨੇ ਇੱਕ ਵਿਚਾਰ ਦੀ ਗੱਲ ਹੈ ਕਿ ਜਿਹੜੀ ਮੁਕਤੀ ਹੈ ਜੀਵ ਨੂੰ ਵਿਕਾਰਾਂ ਤੋਂ ਮਾਇਆ ਤੋਂ ਤ੍ਰਿਸ਼ਨਾ ਤੋਂ ਮੋਹ ਤੋਂ ਹਰ ਇੱਕ ਚੀਜ਼ ਤੋਂ ਕਹਿੰਦੇ ਤੇਰੇ ਨਾਮ ਤੋਂ ਬਿਨਾ ਨਹੀਂ ਮਿਲ ਸਕਦੀ ਸਭ ਕੁਝ ਨਾਮ ਨਾਲ ਹੀ ਪ੍ਰਾਪਤ ਹੋਣਾ ਫਿਰ ਨਾਮ ਦੇ ਹੀ ਕਮਾਈ ਕਰੀਏ ਨਾਮ ਦੇ ਹੀ ਦਾਤ ਮੰਗੀਏ ਹੰਦੀ ਸੰਗਤ ਜੀ ਐਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ ਸਤਿਗੁਰੂ ਜੀ ਪਰਮੇਸ਼ਰ ਜੀ ਆਪ ਦੀ ਧੁਰਕੇ ਬਾਣੀ ਦੀ ਵਿਚਾਰ ਕਰਦੇ ਆ ਬਾਣੀ ਪੜ੍ਹਦੇ ਆ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ ਅੱਗੇ ਤੋਂ ਸਮਤ ਦੇਣੀ ਪਰਮੇਸ਼ਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ